ਖੇਤਾਂ ਦੇ ਵਿੱਚ ਕਿਸਾਨ ਹੀ ਕਿਸਾਨ ਹੈ, ਤਾਂ ਕਿਸਾਨ ਇੱਧਰਲੇ ਪਾਸਿਓਂ ਜਾਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਸੀ।
ਅਸੀਂ ਬਾਈ ਮਰ ਜਾਂਗੇ, ਸਿਰ ਲਵਾ ਦਾਂਗੇ, ਪਰ ਪਿਛਾ ਨਹੀਂ ਹਟਦੇ ਬਾਈ।
ਤਾਂ ਬਿਲਕੁਲ ਕਿਸਾਨਾਂ ਦੇ ਵਿੱਚ ਹੈ ਜਿਹੜਾ ਗੋਲਾ ਦਾਗ ਦਿੱਤਾ ਗਿਆ, ਕਿਸਾਨਾਂ ਦੇ ਵਿੱਚ ਗੋਲਾ ਜਿਹੜਾ ਸੁੱਟ ਦਿੱਤਾ ਗਿਆ।
ਇਹ ਜਦੋਂ ਉਹਨਾਂ ਨੇ ਸੁੱਟਿਆ, ਫਿਰ ਕੜਾਈ ਨਾਲ ਦੱਬ ਕੇ ਰੋਕ ਲਿਆ ਸੀ ਅੱਗੇ ਜਾਣ ਤੋਂ।
ਇੱਧਰਲੇ ਪਾਸੇ ਆਓ, ਉੱਥੇ ਗੋਲਾ ਜਿਹੜਾ ਕਿਸਾਨਾਂ ਦੇ ਬਿਲਕੁਲ ਵਿੱਚ ਜਾ ਕੇ ਗੋਲਾ ਵੱਜਿਆ।
ਇਹ ਖੱਟੜ ਪਰੌਣੇ ਦਾ ਸਵਾਗਤ ਕਰ ਰਿਹਾ ਉਰੇ ਆ ਸਾਹਮਣੇ ਖੜ ਕੇ।
ਤਾਂ ਦੇਖੋ, ਬਿਲਕੁਲ ਸਾਡੇ ਕੋਲ ਆ ਜਿਹੜਾ ਗੋਲਾ ਸਿੱਟ ਦਿੱਤਾ ਗਿਆ, ਬਿਲਕੁਲ ਸਾਡੇ ਕੋਲ ਜਿਹੜਾ ਗੋਲਾ ਸੁੱਟ ਦਿੱਤਾ ਗਿਆ।
ਐਂਬੂਲੈਂਸਾਂ ਭਰ ਭਰ ਕੇ ਜਾਣ ਡਈਆਂ।
ਕਿਸੇ ਦੀ ਅੱਖ ਨਿਕਲ ਗਈ, ਕਿਸੇ ਦਾ ਗੁੱਟ ਨਿਕਲ ਗਿਆ। ਇਹ ਬਹੁਤ ਜ਼ਿਆਦਾ ਜਿਹੜੀ ਖੱਟਰ ਸਰਕਾਰ ਹੈ, ਇਹ ਕੋਈ ਦੁਸ਼ਮਣਾਂ ਨਾਲੋਂ, ਪਾਕਿਸਤਾਨ ਨਾਲੋਂ ਕੋਈ ਘੱਟ ਨਹੀਂ ਰਹਿ ਗਈ।
ਆ ਦੇਖੋ, ਖੋਲ ਸਾਨੂੰ ਉੱਥੇ ਮਿਲਿਆ ਆ।
ਦੇਖਿਆ ਤਾਂ ਗੋਲਾ ਦੇਖ ਸਕਦੇ ਹੋ, ਲਗਾਤਾਰ ਗੋਲੇ ਨੇ ਜਿਹੜੇ ਉਹ ਦਾਗੇ ਜਾ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਖਨੌਰੀ border ਤੋਂ ਦਿਖਾ ਰਹੇ ਆ, ਜਿੱਥੇ ਲਗਾਤਾਰ ਗੋਲੇ ਨੇ ਜਿਹੜੇ ਉਹ ਦਾਗੇ ਜਾ ਰਹੇ ਨੇ।
ਨੌਜਵਾਨਾਂ ਦਾ ਨੁਕਸਾਨ ਹੋਣ ਲੱਗ ਰਿਹਾ ਜੀ।
ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ।
ਸੈਂਕੜੇ ਨੌਜਵਾਨ ਜ਼ਖਮੀ ਹੋ ਗਏ, ਐਂਬੂਲੈਂਸ ਲੈ ਕੇ ਨੇ, ਕਿਸੇ ਦਾ ਮੱਥਾ
ਹਾਂਜੀ,
ਇੱਕ ਨਿਹੰਗ ਸਿੰਘ ਦੇ ਲੱਤ 'ਚ ਗੋਲੀ ਮਾਰੀ, ਦੂਈ ਗੋਲੀ ਸਿੱਧੀ
ਪਾਟ ਗਿਆ, ਕਿਸੇ ਦੇ ਸਿੱਧੀ ਗੋਲੀ ਮਾਰੀ ਇੱਕ ਦੇ ਬਾਈ।
ਅੱਛਾ,
ਹਾਂ,
ਲੱਤ ਪੱਟਤੀ ਉਹਦੀ।
ਹਾਂ
ਸਿੱਧੀ ਢਿੱਡ 'ਚ ਗੋਲੀ ਮਾਰੀ ਇੱਕ ਮੁੰਡੇ ਦੇ।
ਧੂਏ ਵਾਲਾ ਛੱਡ ਕੇ ਵਿੱਚ 12 ਬੋਰ ਦੇ ਫਾਇਰ ਮਾਰਦੇ ਆ ਜੀ।
ਅੱਬਾ ਫਾਇਰ ਕਰ।
ਅੱਛਾ, ਤਾਂ ਉਹ ਦੇਖ ਸਕਦੇ ਹੋ ਬਿਲਕੁਲ ਸਾਹਮਣੇ ਜਿਹੜੇ ਗੋਲੇ ਲਗਾਤਾਰ ਦਾਗੇ ਜਾ ਰਹੇ ਨੇ
ਹਾਂਜੀ।
ਇਹ ਆਗੂਆਂ ਨੂੰ ਬੇਨਤੀ ਆ ਬਈ ਜਿਹੜੇ ਮੇਨ ਆਗੂ ਨੇ ਮੂਹਰੇ ਆ ਕੇ ਕੋਈ ਰਣਨੀਤੀ ਅਪਣਾਓ, ਕਿਉਂ ਨੌਜਵਾਨਾਂ ਦਾ ਘਾਣ ਕਰਾਇਆ?
ਖਨੌਰੀ। ਹਾਂ ਹਾਂ,
ਸੈਂਕੜੇ ਨੌਜਵਾਨ ਜ਼ਖਮੀ ਹੋਣ ਲੱਗ ਰਹੇ ਨੇ। ਆਪ ਆਗੂ ਨੇ ਜਿਹੜੇ ਪਿੱਛੇ ਬੈਠੇ ਨੇ, ਨੌਜਵਾਨਾਂ ਦਾ ਨੁਕਸਾਨ ਹੋਣ ਲੱਗ ਰਿਹਾ।
ਤਾਂ ਇੱਧਰ ਦੇਖੋਗੇ ਤੁਸੀਂ ਲਗਾਤਾਰ ਜਿਹੜੇ ਕਿਸਾਨ ਨੇ, ਬਹੁਤ ਜ਼ਿਆਦਾ ਕਿਸਾਨ ਖੇਤੋਂ ਖੇਤੀ ਹੋ ਚੁੱਕੇ ਨੇ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਖਨੌਰੀ border ਤੋਂ, ਜਿੱਥੇ ਲਗਾਤਾਰ ਗੋਲੇ ਨੇ ਜਿਹੜੇ ਦਾਗੇ ਜਾ ਰਹੇ ਨੇ। ਤਾਂ ਗੋਲਾ ਲਗਾਤਾਰ ਸਿੱਟਿਆ ਗਿਆ ਦੀਵਾਰ ਤੇ ਫੇਰ ਤਾਂ ਇਸ ਤਰੀਕੇ ਦਾ ਧੂੰਆਂਧਾਰ ਮਾਹੌਲ ਹੈ ਜਿਹੜਾ ਉਹ ਦੇਖ ਸਕਦੇ ਹੋ ਅੱਗੇ ਲਗਾਤਾਰ ਗੋਲੇ ਕਿਸਾਨਾਂ ਦੇ ਉੱਪਰ haryana ਪ੍ਰਸ਼ਾਸਨ ਵੱਲੋਂ ਦਾਗੇ ਜਾ ਰਹੇ ਨੇ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ।
ਗੋਰਿਆਂ ਦੀ ਸਰਕਾਰ ਨੂੰ ਚੰਗਾ ਖਵਾਤਾ ਇਹਨੇ, ਗੋਰਿਆਂ ਦੀ ਸਰਕਾਰ ਨੂੰ।
ਦੂਜੇ ਵਧੀਆ ਕਹਾ ਗਿਆ ਤਾਂ
ਬਾਈ ਬਾਲਾ ਯਾਰ, ਕਿਸਾਨ ਆਗੂਆਂ ਨੂੰ ਚਾਹੀਦਾ ਇਹਨਾਂ ਵਾਸਤੇ ਕੋਈ ਰਣਨੀਤੀ ਜਿਹੜੀ ਅਪਣਾਈ ਜਾਵੇ।
ਇਧਰੋਂ ਚੱਕੇ ਜਾਂਦੇ ਮੁੰਡੇ ਜੋ ਜਦੋਂ ਖੇਤਾਂ 'ਚ ਖੜੇ ਬੰਦੇ police ਵਾਲੇ, ਉਹਨਾਂ ਨੇ ਗੋਲੀ ਮਾਰੀ ਆ ਲੱਤ 'ਚ, ਲੱਤ ਪੱਟਤੀ ਨਿਹੰਗ ਸਿੰਘ ਦੇ।
ਅੱਛਾ ਜੀ,
ਹੋਰ ਉਧਰ ਗੋਲੇ ਮਾਰੇ, ਉਧਰ ਉਹਨਾਂ ਨੇ ਭੈਣ ਚੋਦ ਨੇ ਗੋਲੀ ਮਾਰੀ।
ਲਫੜਾ ਯਾਰ ਕਰੀਏ, ਇੱਕ ਹੋਰ ਵਾਕ ਥਰੂ ਮਾਰ ਲਈਏ। ਤਾਂ ਖਨੌਰੀ border ਤੇ ਮੌਜੂਦ ਆ, ਇੱਥੇ ਗੋਲੇ ਨੇ ਜਿਹੜੇ ਕਿਸਾਨਾਂ ਉੱਪਰ ਦਾਗਣੇ ਸ਼ੁਰੂ ਕਰ ਦਿੱਤੇ ਨੇ haryana ਪ੍ਰਸ਼ਾਸਨ ਨੇ। ਦੇਖ ਸਕਦੇ ਹੋ ਬਿਲਕੁਲ ਖਨੌਰੀ border ਤੇ ਆ, ਤੇ ਇੱਧਰਲੇ ਪਾਸੇ ਦੇਖ ਸਕਦੇ ਹੋ ਖੇਤੋਂ ਖੇਤੀ ਕਿਸਾਨ ਜਿਹੜੇ ਹੋਏ ਹੋਏ ਨੇ। ਤਾਂ ਥੱਲੇ ਜਾ ਕੇ ਦਿਖਾਉਣ ਦੀ ਕੋਸ਼ਿਸ਼ ਹੈ ਜਿਹੜੀ ਕਰਾਂਗੇ। ਤਾਂ ਇੱਧਰਲੇ ਪਾਸੇ ਦੇਖ ਸਕਦੇ ਹੋ ਖੇਤਾਂ ਦੇ ਵਿੱਚ ਕਿਸਾਨ ਹੀ ਕਿਸਾਨ ਹੈ, ਤਾਂ ਕਿਸਾਨ ਇੱਧਰਲੇ ਪਾਸਿਓਂ ਜਾਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਸੀ। ਮੈਂ ਕਹੂੰਗਾ ਇੱਕ ਵਾਰ ਕੈਮਰਾਮੈਨ ਨੂੰ ਵੀ ਥੱਲੇ ਆ ਕੇ ਦਿਖਾ ਦਿਓ। ਤਾਂ ਇੱਧਰਲੇ ਪਾਸੇ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ।
ਇੱਥੇ ਜਿਹੜੀ ਗੈਸ ਆ ਉਹ ਚੜ ਰਹੀ ਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖਨੌਰੀ border ਤੋਂ। ਤਾਂ ਉਧਰਲੇ ਪਾਸੇ ਜੀ ਜਿਹੜੇ ਕਿਸਾਨ ਨੇ ਉਹ ਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਮੈਂ ਵਤਨ ਨੂੰ ਕਹਾਂ, ਵਤਨ ਇੱਧਰਲੇ ਪਾਸੇ ਦਿਖਾ ਦਿਓ। ਪੈਰਾਮਿਲਟਰੀ ਫੋਰਸਸ ਨੇ ਜਿਹੜੀਆਂ ਉਹ ਵੀ ਖੇਤਾਂ ਦੇ ਵਿੱਚ ਆ ਚੁੱਕੀਆਂ ਨੇ। ਖੇਤਾਂ ਦੇ ਵਿੱਚ ਪੈਰਾਮਿਲਟਰੀ ਫੋਰਸਸ ਆ ਚੁੱਕੀਆਂ ਨੇ। ਕਿਸਾਨਾਂ ਦੀਆਂ ਕਣਕਾਂ ਸੀ, ਜਿਨ੍ਹਾਂ ਦੇ ਖੇਤ ਸੀ, ਉਹਨਾਂ ਦੇ ਖੇਤ ਬਿਲਕੁਲ ਮਿੱਧੇ ਜਾ ਚੁੱਕੇ ਨੇ। ਤਾਂ ਇੱਧਰ ਦੂਰ ਤੱਕ ਦੇਖੋਗੇ ਕਿਸਾਨ ਹੀ ਕਿਸਾਨ ਤੁਹਾਨੂੰ ਦਿਖਣਗੇ। ਪੂਰੇ ਜੋਸ਼ ਦੇ ਵਿੱਚ ਕਿਸਾਨ ਇੱਥੇ ਆਏ ਨੇ ਕਿ delhi ਕੂਚ ਕਰਨ ਦੀ ਕਾਲ ਹੈ ਜਿਹੜੀ ਦਿੱਤੀ ਗਈ ਸੀ। ਤਾਂ ਪੂਰੀ ਮੁਸਤੈਦੀ ਦੇ ਨਾਲ ਅੱਗੇ ਪ੍ਰਸ਼ਾਸਨ ਹੈ ਜਿਹੜਾ ਹਰਿਆਣੇ ਦਾ ਉਹ ਵੀ ਖੜਿਆ ਹੋਇਆ, ਪਰ ਕਿਸਾਨ ਵੀ ਨੇ ਜਿਹੜੇ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ। ਤਾਂ ਦੇਖ ਸਕਦੇ ਹੋ ਖਨੌਰੀ ਪੰਜਾਬ haryana border ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਗੋਲੇ ਨੇ ਜਿਹੜੇ haryana ਪ੍ਰਸ਼ਾਸਨ ਵੱਲੋਂ ਦਾਗੇ ਜਾ ਰਹੇ ਨੇ। ਤਾਂ ਇੱਧਰ ਕਿਸਾਨ ਦੇਖੋਗੇ ਬੱਟੋ ਬੱਟੀ ਕਿਸਾਨ ਹੋ ਗਏ ਨੇ, ਖੇਤੋਂ ਖੇਤੀ ਕਿਸਾਨ ਹੋ ਗਏ ਨੇ। ਤਾਂ ਤਸਵੀਰਾਂ ਤੁਹਾਨੂੰ ਖਨੌਰੀ border ਤੋਂ ਜਿਹੜੀਆਂ ਦਿਖਾ ਰਹੇ ਹਾਂ, ਨੌਜਵਾਨ ਨੇ ਜਿਹੜੇ ਤਾਂ ਪੂਰੇ ਤਰੀਕੇ ਦੇ ਨਾਲ haryana ਪ੍ਰਸ਼ਾਸਨ ਹੈ ਜਿਹੜਾ, haryana ਪ੍ਰਸ਼ਾਸਨ ਇੱਥੇ ਖੜਾ ਹੋਇਆ। ਤਾਂ ਅੱਗੇ ਦੇਖ ਸਕਦੇ ਹੋ ਤੁਸੀਂ, ਇੱਧਰ ਬਾਈ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਤਾਂ ਬਾਈ ਜੀ, ਗੋਲੇ ਦਾਗੇ ਜਾ ਰਹੇ ਨੇ ਅੰਦਰ ਅੱਗੇੋਂ।
ਹਾਂਜੀ ਭਾਜੀ। ਭਾਜੀ, ਕੋਈ ਪਰਵਾਹ ਨਹੀਂ ਹੈ। ਦੇਖੋ, ਮੈਨੂੰ ਗੋਲਾ ਲੱਗਾ, ਆਹ ਦੇਖ ਲਓ ਬਾਈ, ਗੋਲਾ ਲੱਗਿਆ, ਸਾਹਮਣੇ ਖੜਾ ਸੀ ਜਾ ਕੇ ਜੀ ਬਾਈ ਸਿੰਘ। ਅਸੀਂ ਬਾਈ ਮਰ ਜਾਂਗੇ, ਸਿਰ ਲਵਾ ਦਾਂਗੇ, ਪਰ ਪਿਛਾ ਨਹੀਂ ਹਟਦੇ ਬਾਈ। ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ।
ਨੌਜਵਾਨ ਦੇਖ ਸਕਦੇ ਹੋ, ਨੌਜਵਾਨ ਪੂਰੇ ਤਰੀਕੇ ਦੇ ਨਾਲ ਜੋਸ਼ ਦੇ ਵਿੱਚ ਨੇ। ਤਾਂ ਇੱਥੋਂ ਦੇਖ ਸਕਦੇ ਹੋ, ਉਧਰ ਖੇਤੋਂ ਖੇਤੀ ਦੇਖ ਸਕਦੇ ਹੋ, ਕਿਸਾਨ ਨੇ ਜਿਹੜੇ delhi ਜਾਣ ਦੀ ਤਾਕ ਦੇ ਵਿੱਚ ਨੇ, ਕਿਸਾਨ delhi ਜਾਣ ਦੀ ਤਾਕ ਦੇ ਵਿੱਚ ਨੇ। ਤੁਹਾਨੂੰ ਗਰਾਊਂਡ ਰਿਪੋਰਟਿੰਗ ਦਿਖਾ ਰਹੇ ਹਾਂ ਖਨੌਰੀ border ਤੋਂ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗ ਸਕੇ ਕਿ ਖਨੌਰੀ border ਤੇ ਕੀ ਮਾਹੌਲ ਹੈ। ਖਨੌਰੀ border ਤੇ ਕਿਸਾਨ ਨੇ ਜਿਹੜੇ ਖੇਤੋਂ ਖੇਤੀ ਹੋ ਚੁੱਕੇ ਨੇ। ਇਧਰਲੇ ਪਾਸੇ ਕਿਸਾਨੀ ਦੇ ਝੰਡੇ ਨੇ, ਦੇਸ਼ ਦੇ ਝੰਡੇ ਹੱਥ ਦੇ ਵਿੱਚ ਫੜੇ ਹੋਏ ਨੇ, ਕੇਸਰੀ ਝੰਡੇ ਫੜੇ ਹੋਏ ਨੇ। ਤਾਂ ਦੇਖ ਸਕਦੇ ਹੋ ਦੂਰ ਦੂਰ ਤੱਕ ਤੁਹਾਨੂੰ ਕਿਸਾਨ ਹੀ ਦਿਖਣਗੇ, ਚਾਰੇ ਪਾਸੇ ਕਿਸਾਨ ਹੀ ਕਿਸਾਨ ਨੇ। ਤੇ ਅਗਲੇ ਪਾਸੇ ਜਾਓ ਦੇਖੋ, ਇੱਕ ਹੋਰ ਜਿਹੜਾ ਗੋਲਾ ਹੈ ਉਹ ਦਾਗਿਆ ਜਾ ਰਿਹਾ, ਇੱਕ ਹੋਰ ਗੋਲਾ ਦਾਗਿਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖਨੌਰੀ border ਤੋਂ। ਤਾਂ ਬਿਲਕੁਲ ਕਿਸਾਨਾਂ ਦੇ ਵਿੱਚ ਹੈ ਜਿਹੜਾ ਗੋਲਾ ਦਾਗ ਦਿੱਤਾ ਗਿਆ, ਕਿਸਾਨਾਂ ਦੇ ਵਿੱਚ ਗੋਲਾ ਜਿਹੜਾ ਸੁੱਟ ਦਿੱਤਾ ਗਿਆ। ਤਸਵੀਰਾਂ ਤੁਹਾਨੂੰ ਖਨੌਰੀ border ਤੋਂ ਦਿਖਾ ਰਹੇ ਹਾਂ। haryana ਪ੍ਰਸ਼ਾਸਨ ਵੱਲੋਂ ਲਗਾਤਾਰ ਗੋਲੇ ਦਾਗੇ ਜਾ ਰਹੇ ਨੇ, ਜਿੱਥੇ ਕਿਸਾਨ ਨੇ ਜਿਹੜੇ ਉਹ ਇੱਥੇ ਖੜੇ ਹੋਏ ਨੇ ਤੇ ਖੜੇ ਕਿਸਾਨਾਂ ਦੇ ਉੱਪਰ ਜਿਹੜਾ ਗੋਲਾ ਉਹ ਦਾਗਿਆ ਗਿਆ। ਇਸੇ ਤਰੀਕੇ ਦੇ ਨਾਲ ਗੋਲੇ ਨੇ ਜਿਹੜੇ ਲਗਾਤਾਰ ਦਾਗੇ ਜਾ ਰਹੇ ਨੇ। ਤਾਂ ਕਿਸਾਨ ਵੀ ਪੂਰੀ ਜੋਸ਼ ਦੇ ਵਿੱਚ ਨੇ ਤੇ ਪੂਰਾ ਜਿਹੜਾ ਬੰਦੋਬਸਤ ਹੈ ਜਿਹੜਾ ਉਹ ਕਿਸਾਨਾਂ ਵੱਲੋਂ ਕੀਤਾ ਗਿਆ। ਤਾਂ ਅੱਗੇ ਕਹੂੰਗਾ ਮੈਂ, ਅੱਗੇ ਵੀ ਜ਼ਰੂਰ ਦਿਖਾ ਦਿਓ ਅੱਗੇ ਜਿਹੜੇ ਕਿਸਾਨ ਨੇ ਉਹਨਾਂ ਵੱਲੋਂ। ਤਾਂ ਬਾਈ ਜੀ ਨੇ ਗੋਲਾ ਫੜਿਆ, ਤਾਂ ਆਹ ਗੋਲਾ ਵੱਜਿਆ ਬਾਈ ਜੀ?
ਆਹ ਗੋਲਾ ਜੀ ਪੈਰ 'ਚ ਵੱਜਿਆ ਵੀਰੇ ਆ ਕੇ।
ਅੱਛਾ, ਤੁਹਾਡੇ ਵੱਜਿਆ ਕੇ?
ਹਾਂਜੀ।
ਅੱਖਾਂ ਨੂੰ ਬਹੁਤ ਪਰੇਸ਼ਾਨ ਕਰਿਆ ਜੀ, ਅੱਖਾਂ ਤੇ ਬਹੁਤ ਧੱਕਾ ਲਾ ਰਿਹਾ
ਪੈਂਦਾ ਜੀ, ਅੱਖਾਂ ਤੇ ਵੀ ਪੈਂਦਾ ਜੀ, ਗੋਲੇ ਵੱਜਦੇ ਨੇ ਜੀ।
ਇਹ ਨਿਸ਼ਕਾਸਿਤ ਕੀਤੇ ਨੇ ਵੀਰੇ, ਇਹ ਅਸੀਂ ਨੇ ਇਹ ਖਤਮ ਕਰੇ ਨੇ, ਇਹ ਨਿਸ਼ਕਾਸਿਤ ਕੀਤੇ ਨੇ ਇਹ ਗੋਲੇ।
ਦੋ ਤਿੰਨ ਫੱਟੜ ਹੋ ਗਏ ਜੀ, ਦੋ ਤਿੰਨ ਫੱਟੜ ਵੀ ਹੋ ਗਏ ਜੀ।
ਹਾਂ, ਬੋਰੀਆਂ ਨਾਲ, ਗਿੱਲੀਆਂ ਬੋਰੀਆਂ ਨਾਲ ਉੱਤੇ ਪਾ ਕੇ ਇਹਨਾਂ ਦਾ ਧੂੰਆਂ ਬੰਦ ਹੋ ਜਾਂਦਾ ਹੈਗਾ, ਫਿਰ ਇਹ ਖਤਮ ਹੋ ਜਾਂਦਾ ਇਹ।
ਖਤਮ ਹੋ ਜਾਂਦਾ।
ਹਾਂ,
ਇੱਧਰ ਵੀ ਦੇਖੋਗੇ, ਇੱਧਰ ਵੀ ਤੁਸੀਂ ਵੀ ਬਾਈ ਜੀ ਫੜ ਲਿਆ।
ਹਾਂਜੀ, ਇਹ ਜਦੋਂ ਉਹਨਾਂ ਨੇ ਸੁੱਟਿਆ ਫਿਰ ਕੜਾਈ ਨਾਲ ਦੱਬ ਕੇ ਰੋਕ ਲਿਆ ਸੀ ਅੱਗੇ ਜਾਣ ਤੋਂ।
ਦੇਖੋ, ਉਹ ਡਰੋਨ ਚਾੜਤਾ ਉਹਨਾਂ ਨੇ ਹੁਣ ਦੁਬਾਰਾ।
ਹਾਂਜੀ।
ਤਾਂ ਉਹ ਡਰੋਨ ਚਾੜ ਦਿੱਤਾ ਗਿਆ, haryana ਪ੍ਰਸ਼ਾਸਨ ਵੱਲੋਂ ਡਰੋਨ ਜਿਹੜਾ ਚਾੜ ਦਿੱਤਾ ਗਿਆ ਕਿਸਾਨਾਂ ਨੂੰ ਦੇਖਣ ਦੇ ਲਈ। ਤਾਂ ਗੋਲੇ ਨੇ ਜਿਹੜਾ ਲਗਾਤਾਰ ਦਾਗੇ ਜਾ ਰਹੇ ਸੀ। ਆਹ ਦੇਖੋ, ਇੱਕ ਰੋੜਾ ਜਿਹੜਾ ਹੋਰ ਦਾਗਿਆ ਗਿਆ, ਇੱਕ ਗੋਲਾ ਜਿਹੜਾ ਹੋਰ ਦਾਗਿਆ ਗਿਆ ਕਿਸਾਨਾਂ ਦੇ ਉੱਪਰ। ਲਗਾਤਾਰ ਗੋਲੇ ਨੇ ਜਿਹੜੇ ਦਾਗੇ ਜਾ ਰਹੇ ਨੇ, ਖੇਤੋਂ ਖੇਤੀ ਕਿਸਾਨ ਨੇ। ਤਾਂ ਹਰਿਆਣੇ ਦਾ ਪ੍ਰਸ਼ਾਸਨ ਹੈ ਜਿਹੜਾ ਉਹ ਵੀ ਲਗਾਤਾਰ ਇੱਥੇ ਲੱਗਿਆ ਹੋਇਆ। ਤਸਵੀਰਾਂ ਤੁਹਾਨੂੰ ਖਨੌਰੀ border ਤੋਂ ਦਿਖਾ ਰਹੇ ਹਾਂ, ਤਣਾਅਪੂਰਨ ਮਾਹੌਲ ਹੈ ਜਿਹੜਾ ਉਹ ਬਣ ਰਿਹਾ। ਤਾਂ ਤਸਵੀਰਾਂ ਲਗਾਤਾਰ ਤੁਹਾਨੂੰ ਖਨੌਰੀ border ਤੋਂ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਜਿਹੜੇ ਗੋਲੇ ਨੇ, ਅੱਥਰੂ ਗੈਸ ਦੇ ਗੋਲੇ ਨੇ, ਉਹ ਦਾਗੇ ਜਾ ਰਹੇ ਨੇ। ਕਿਸਾਨ ਹੀ ਕਿਸਾਨ ਚਾਰੇ ਪਾਸੇ ਦੇਖੋਗੇ, ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਨੇ। ਤਾਂ ਕਿਸਾਨ ਖਨੌਰੀ border ਤੇ ਪੂਰੇ ਜੋਸ਼ ਦੇ ਵਿੱਚ ਨੇ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਖਬਰ ਹੈ ਜਿਹੜੀ ਪਹੁੰਚ ਸਕੇ ਕਿ ਖਨੌਰੀ border ਦੇ ਉੱਪਰ ਗੋਲੇ ਨੇ ਜਿਹੜੇ ਉਹ ਲਗਾਤਾਰ ਦਾਗੇ ਜਾ ਰਹੇ ਨੇ। ਇੱਧਰਲੇ ਪਾਸੇ ਦੇਖੋਗੇ, ਚਾਰੇ ਪਾਸੇ ਮੈਂ ਕਹੂੰਗਾ ਵਤਨ ਖੇਤੋਂ ਖੇਤੀ ਦਿਖਾ ਦਿਓ, ਖੇਤੋਂ ਖੇਤੀ ਕਿਸਾਨ ਹੀ ਕਿਸਾਨ ਹੈ, ਚਾਰੇ ਪਾਸੇ ਕਿਸਾਨ ਹੀ ਕਿਸਾਨ ਨੇ ਜਿੱਧਰ ਵੀ ਦੇਖੋਗੇ। ਤਾਂ ਅਗਲੇ ਪਾਸੇ ਪੈਰਾਮਿਲਟਰੀ ਫੋਰਸਸ ਨੇ, ਮੈਂ ਕਹੂੰਗਾ ਆਹ ਜ਼ਰੂਰ ਦਿਖਾ ਦਿਓ, ਆਹ ਜ਼ਰੂਰ ਦਿਖਾ ਦਿਓ, ਸਾਹਮਣੇੋਂ ਫੋਰਸਸ ਨੇ ਜਿਹੜੀਆਂ, ਉਹ ਦੇਖੋ ਨਿਸ਼ਾਨੇ ਜਿਹੜੇ ਬਿੰਨੇ ਜਾ ਰਹੇ ਨੇ। ਤਾਂ ਦੇਖੋਗੇ ਤੁਸੀਂ ਉਹ ਉਧਰਲੇ ਪਾਸੇ ਜ਼ੂਮ ਕਰਕੇ ਦਿਖਾ ਦਿਓ, ਜਿਹੜੀ ਪੈਰਾਮਿਲਟਰੀ ਫੋਰਸ ਹੈ ਉਹਨੂੰ ਜ਼ੂਮ ਕਰਕੇ ਦਿਖਾ ਦਿਓ। ਉਧਰਲੇ ਪਾਸਿਓਂ ਦੇਖ ਸਕਦੇ ਹੋ ਤੁਸੀਂ, ਗੰਨਾਂ ਲੈ ਕੇ ਬੰਦੂਕਾਂ ਵੀੜ ਕੇ ਖੜੇ ਹੋਏ ਨੇ। ਤਾਂ ਨਿਸ਼ਾਨੇ ਬੰਨੇ ਜਾ ਰਹੇ ਸੀ। ਉਹ ਵਿੱਚੋਂ ਤੁਸੀਂ ਦੇਖ ਸਕਦੇ ਹੋ, ਵਤਨ ਜ਼ਰੂਰ ਦਿਖਾ ਦਿਓ ਜ਼ੂਮ ਕਰਕੇ। ਤਾਂ ਚਾਰੇ ਪਾਸੇ ਕਿਸਾਨ ਹੀ ਕਿਸਾਨ ਨੇ। ਖਨੌਰੀ border ਤੇ ਲਗਾਤਾਰ ਗੋਲਾਬਾਰੀ ਜਿਹੜੀ ਕੀਤੀ ਆ, ਉਹ ਦੇਖ ਸਕਦੇ ਹੋ ਤੁਸੀਂ, ਗੋਲਾ ਜਿਹੜਾ ਦਾਗਿਆ ਗਿਆ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਇੱਧਰਲੇ ਪਾਸੇ ਆਓ, ਉੱਥੇ ਗੋਲਾ ਜਿਹੜਾ ਕਿਸਾਨਾਂ ਦੇ ਬਿਲਕੁਲ ਵਿੱਚ ਜਾ ਕੇ ਗੋਲਾ ਵੱਜਿਆ। ਤਾਂ ਇਹ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ, ਗੋਲੇ ਨੇ ਜਿਹੜੇ ਫੋਰਸਾਂ ਵੱਲੋਂ ਲਗਾਤਾਰ ਦਾਗੇ ਜਾ ਰਹੇ ਨੇ। ਕਿਸਾਨ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ। ਤਾਂ ਬਾਪੂ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਬਾਪੂ ਜੀ ਆਉਂਗੇ ਇੱਧਰ ਨੂੰ ਥੋੜਾ ਜਿਹਾ। ਤਾਂ ਬੋਰੀਆਂ
ਪੰਜਾਬ police ਇਸ ਟਾਈਮ ਕਿੱਥੇ ਹੈ ਜੀ? ਭਗਵੰਤ ਮਾਨ ਕਿੱਥੇ ਹੈ? haryana ਸਰਕਾਰ ਸਾਡੇ ਤੇ ਨਾਲ ਜ਼ੁਲਮ ਕਰ ਰਹੀ ਹੈ ਇਸ ਟਾਈਮ। ਭਗਵੰਤ ਮਾਨ ਕਿੱਥੇ ਆ? ਉਹਦੀ ਫੌਜ ਕਿੱਥੇ ਆ? ਉਹ ਉੱਥੇ ਬੈਠੀ ਲੰਗਰ 'ਚ ਰੋਟੀਆਂ ਖਾਈ ਜਾਂਦੀ ਉਹਦੀ ਫੌਜ।
ਹਾਂ ਹਾਂਜੀ,
ਇਹ ਖੱਟੜ ਪਰੌਣੇ ਦਾ ਸਵਾਗਤ ਕਰ ਰਿਹਾ ਉਰੇ ਆ ਸਾਹਮਣੇ ਖੜ ਕੇ, ਉਹ ਠੰਡੇ ਠੁੰਡੇ ਪਿਲਾਉਂਦਾ। ਮੈਂ ਲੋਕਾਂ ਨੂੰ ਬੇਨਤੀ ਕਰਦਾ ਵੀ ਗਾਹਾਂ ਵਧੋ ਥੋੜਾ ਜਿਹਾ।
ਤਾਂ ਲਗਾਤਾਰ ਨੇ ਜਿਹੜੇ ਗੋਲੇ ਦਾਗੇ ਜਾ ਰਹੇ ਨੇ। ਬਾਪੂ ਕਹਿੰਦੇ ਹਰਿਆਣੇ ਵਾਲੇ ਸਵਾਗਤ ਕਰ ਰਹੇ ਨੇ ਸਾਡਾ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਖਨੌਰੀ border ਤੇ, ਜਿੱਥੇ ਲਗਾਤਾਰ ਗੋਲੇ ਨੇ ਜਿਹੜੇ ਕਿਸਾਨਾਂ ਦੇ ਉੱਪਰ ਦਾਗੇ ਜਾ ਰਹੇ ਨੇ। ਹਰਿਆਣੇ ਦਾ ਪ੍ਰਸ਼ਾਸਨ ਲਗਾਤਾਰ ਪੈਰਾਮਿਲਟਰੀ ਫੋਰਸਸ ਨੇ ਜਿਹੜੀਆਂ ਲੱਗੀਆਂ ਜਾ ਰਹੀਆਂ ਨੇ।
ਗੋਲੇ ਗੋਲਿਆਂ ਦੀ ਕੋਈ ਗੱਲ ਨਹੀਂ, ਗੋਲੇ ਜਿੰਨੇ ਮਰਜ਼ੀ ਦਾਗ ਲੈਣ, ਗੋਲਿਆਂ ਦੀ ਕੋਈ ਦਿੱਕਤ ਨਹੀਂ ਸਾਨੂੰ।
ਅਸੀਂ ਤਾਂ border ਤੋੜ ਕੇ ਲੰਘਣਾ ਤਾਂ ਇੱਥੋਂ ਹੀ ਲੰਘਣਾ ਹੈ। ਔਰ ਦੂਜੀ ਗੱਲ ਬਾਈ, ਵਿੱਚੋਂ ਸਾਨੂੰ ਕਰਦੇ ਨੇ ਗਲਤ ਇਸ਼ਾਰੇ, ਠੀਕ ਹੈ? ਇਹ ਮਿਲਟਰੀ ਦੇ ਬਾਈ ਗਲਤ ਇਸ਼ਾਰੇ ਐ ਕਰਦੇ ਨੇ।
ਗਲਤ ਇਸ਼ਾਰੇ ਵੀ ਕਰ ਰਹੇ ਨੇ। ਅੱਛਾ,
ਹੈਂ, ਜੇ ਅਸੀਂ ਕੋਈ ਸਟੈਪ ਚੱਕਿਆ ਫਿਰ ਅਸੀਂ ਉਗਰਵਾਦੀ ਹੋ ਜਾਂਗੇ ਬਾਈ ਯਾਰ, ਫਿਰ ਅਸੀਂ ਖਾਲਿਸਤਾਨੀ ਹੋ ਜਾਂਗੇ। ਅੱਜ ਅਸੀਂ ਮੋਦੀ ਤੋਂ ਹੱਕ ਲੈਣ ਲਈ ਆਂਗੇ, ਅਸੀਂ ਕੋਈ ਭੀਖ ਨਹੀਂ ਮੰਗ ਰਹੇ।
ਇਸ਼ਾਰੇ ਕੀ ਕਰ ਰਹੇ ਨੇ, ਇੱਕ ਵਾਰ ਦਿਖਾ ਦਿਓ ਲੋਕਾਂ ਨੂੰ।
ਇਸ਼ਾਰੇ ਬਾਈ ਐ ਕਰਦੇ ਨੇ।
ਅੱਛਾ, ਇਹ ਇਸ਼ਾਰੇ ਕੀਤੇ ਗਏ।
ਹਾਂ, ਐ ਕਰਦੇ ਨੇ ਬਾਈ, ਸਾਡੇ ਸਾਹਮਣੇ ਕੀਤੇ ਗਏ ਨੇ ਜੀ ਕੋਲ।
ਇਹ ਇਸ਼ਾਰੇ ਬਾਹਰ।
ਤਾਂ ਦੇਖੋ ਬਿਲਕੁਲ ਸਾਡੇ ਕੋਲ ਆ ਜਿਹੜਾ ਗੋਲਾ ਸਿੱਟ ਦਿੱਤਾ ਗਿਆ, ਬਿਲਕੁਲ ਸਾਡੇ ਕੋਲ ਜਿਹੜਾ ਗੋਲਾ ਸੁੱਟ ਦਿੱਤਾ ਗਿਆ। ਇੱਧਰਲੇ ਪਾਸੇ ਕਹੂੰਗਾ ਵਤਨ ਆ ਜਿਓ ਜ਼ਰੂਰ। ਤਾਂ ਇੱਧਰਲੇ ਪਾਸੇ ਲਗਾਤਾਰ ਜਿਹੜੇ ਗੋਲੇ ਨੇ ਉਹ ਦਾਗੇ ਜਾ ਰਹੇ ਨੇ। ਤਾਂ ਇੱਧਰਲੇ ਪਾਸੇ ਦੇਖ ਸਕਦੇ ਹੋ ਤੁਸੀਂ, ਗੋਲਾ ਬਿਲਕੁਲ ਸਾਡੇ ਪੈਰਾਂ 'ਚ ਆ ਕੇ ਡਿੱਗਿਆ। ਤਾਂ ਕਿਸਾਨ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਨੇ ਇੱਥੇ। ਤਾਂ ਲਗਾਤਾਰ haryana ਪ੍ਰਸ਼ਾਸਨ ਕਿਸਾਨਾਂ ਦੇ ਉੱਪਰ ਗੋਲੇ ਆ ਜਿਹੜੇ ਉਹ ਦਾਗ ਰਿਹਾ। ਖਨੌਰੀ border ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲੋਕਾਂ ਨੂੰ ਪਤਾ ਲੱਗੇ ਕਿ haryana punjab ਖਨੌਰੀ border ਤੇ ਕੀ ਹੋ ਰਿਹਾ। haryana ਪ੍ਰਸ਼ਾਸਨ ਲਗਾਤਾਰ। ਤਾਂ ਇੱਧਰ ਇੱਕ ਵਾਰ ਮੈਂ ਕਹੂੰਗਾ ਜ਼ਰੂਰ ਦਿਖਾ ਦਿਓ, ਇੱਧਰ ਦੇਖੋ ਤਾਂ ਇਸ ਤਰੀਕੇ ਦੇ ਨਾਲ ਆਹ ਗੋਲਾ ਸਿੱਟਿਆ ਗਿਆ। ਤਾਂ ਗੋਲੇ ਦੇ ਉੱਪਰ ਇਸ ਤਰੀਕੇ ਦੇ ਨਾਲ ਜਿਹੜਾ ਗਿੱਲੀ ਬੋਰੀ ਸੁੱਟ ਕੇ ਉਹਨੂੰ ਯਾਨੀ ਕਿ ਉਹਦਾ ਅਸਰ ਆ ਜਿਹੜਾ ਖਤਮ ਕੀਤਾ ਗਿਆ। ਤਾਂ ਅਸਰ ਖਤਮ ਹੋ ਚੁੱਕਿਆ ਇਹਦਾ।
ਇਹ ਇਸ ਟਾਈਮ ਬਿਨਾਂ ਡੇਟ ਵਾਲੇ ਗੋਲੇ ਸਿੱਟ ਰਿਹਾ, ਇਹਨਾਂ ਦਾ ਨੁਕਸਾਨ ਇੰਨਾ ਹੋਣ ਡਿਆ ਨਾ, ਇਹਨਾਂ ਦੇ ਨਾਲ ਸਿਹਤ ਦਾ ਨੁਕਸਾਨ, ਐਂਬੂਲੈਂਸਾਂ ਭਰ ਭਰ ਕੇ ਜਾਣ ਡਈਆਂ। ਇਹ ਸਰਕਾਰ ਨੂੰ ਚਾਹੀਦਾ ਕਿ ਇਹ ਗਲਤ ਕੰਮ ਨਾ ਕਰੇ, ਆਪਦੀ ਨੀਤੀ ਤੇ ਆ ਜੇ, ਸਾਨੂੰ ਅੱਗੇ ਜਾਣ ਦਿੱਤਾ ਜਾਵੇ, ਸਾਡੇ ਹੱਕ ਸਾਨੂੰ ਮਿਲਣੇ ਚਾਹੀਦੇ ਆ। ਹਾਂਜੀ।
ਤਾਂ ਦੇਖ ਸਕਦੇ ਹੋ ਕਿਸਾਨ ਕਹਿੰਦੇ ਸਾਡੇ ਹੱਕ ਸਾਨੂੰ ਮਿਲਣੇ ਚਾਹੀਦੇ ਨੇ, ਪਰ ਕਿਸਾਨਾਂ ਦੇ ਉੱਪਰ ਲਗਾਤਾਰ ਗੋਲੇ ਸਿੱਟੇ ਜਾ ਰਹੇ ਨੇ। haryana punjab ਖਨੌਰੀ border ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਪਤਾ ਲੱਗ ਸਕੇ ਕਿ ਕੀ ਹਾਲਾਤ ਨੇ punjab haryana ਖਨੌਰੀ border ਦੇ। ਤਾਂ ਇੱਧਰ ਵੀ ਦੇਖ ਸਕਦੇ ਹੋ, ਉਹ ਤੇ ਟਰਾਲੀ ਦੇ ਕੋਲ, ਬਿਲਕੁਲ ਟਰਾਲੀ ਦੇ ਕੋਲ ਗੋਲਾ ਦਾਗ ਦਿੱਤਾ ਗਿਆ haryana ਪ੍ਰਸ਼ਾਸਨ ਵੱਲੋਂ। ਤਾਂ ਲਗਾਤਾਰ ਗੋਲੇ ਨੇ ਜਿਹੜੇ ਦਾਗੇ ਜਾ ਰਹੇ ਨੇ। ਤਾਂ ਇੱਧਰ ਵੀ ਕਹੂੰਗਾ ਜ਼ਰੂਰ ਦਿਖਾ ਦਿਓ, ਲਗਾਤਾਰ ਗੋਲੇ ਨੇ ਜਿਹੜੇ ਦਾਗੇ ਜਾ ਰਹੇ ਨੇ। ਉਹ ਬਿਲਕੁਲ ਸਾਹਮਣੇ ਜ਼ੂਮ ਕਰਕੇ ਦਿਖਾ ਦਿਓ ਤੁਸੀਂ। ਆਹ ਦੇਖੋ ਲਗਾਤਾਰ ਜਿਹੜੇ ਗੋਲੇ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਗੋਲੇ ਨੇ ਜਿਹੜੇ ਦਾਗ ਦਿੱਤੇ ਗਏ ਨੇ। ਲਗਾਤਾਰ ਗੋਲੇ haryana ਪ੍ਰਸ਼ਾਸਨ ਵੱਲੋਂ ਦਾਗੇ ਗਏ ਨੇ, ਸਾਨੂੰ ਵੀ ਭੱਜਣਾ ਪੈ ਰਿਹਾ। ਤਾਂ ਲਾਈਵ ਤਸਵੀਰਾਂ ਤੁਸੀਂ ਦਿਖਾ ਦਿਓ, ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ ਕਿ ਪਤਾ ਲੱਗ ਸਕੇ ਕਿ punjab haryana ਪ੍ਰਸ਼ਾਸਨ ਤੇ ਕੀ punjab haryana border ਤੇ ਜਿਹੜਾ ਕਿਸ ਤਰੀਕੇ ਦਾ ਜਿਹੜਾ ਮਾਹੌਲ ਆ ਉਹ ਬਣਿਆ ਹੋਇਆ। ਤਾਂ ਦੇਖ ਸਕਦੇ ਹੋ ਲਗਾਤਾਰ
ਸਾਰੇ ਭਾ ਕਿੰਨੀਆਂ ਸੱਟਾਂ ਲੱਗੀਆਂ
punjab haryana border ਖਨੌਰੀ ਤੇ ਗੋਲੇ ਨੇ ਜਿਹੜੇ ਲਗਾਤਾਰ ਦਾਗੇ ਜਾ ਰਹੇ ਨੇ। ਅੱਗੇ ਧੂੰਆਂ ਹੀ ਧੂੰਆਂ ਹੋ ਚੁੱਕਿਆ, ਦੇਖ ਸਕਦੇ ਹੋ ਤੁਸੀਂ।
ਕਰਨ ਡਈ ਆ ਇਹ ਖੱਟਰ ਸਰਕਾਰ ਜਿਹੜੀ। ਕਿੰਨੇ ਇੱਥੇ ਪੂਰਾ ਇੰਨਾ ਮੇਰੇ ਹਿਸਾਬ ਨਾਲ ਪਾਕਿਸਤਾਨ border ਤੇ ਵੀ ਨਹੀਂ ਕਿਤੇ ਇਹੋ ਜਿਹਾ ਤਣਾਅਪੂਰਨ ਕੰਮ ਹੋਇਆ ਜਿਹੜਾ ਇੱਥੇ ਕਿਸਾਨਾਂ ਦੇ ਨਾਲ ਹੋ ਰਿਹਾ ਵਾ, ਠੀਕ ਆ ਨਾ? ਕਿੰਨੇ ਜੋ ਇੱਥੇ ਸਾਡੇ ਮੁੰਡਿਆਂ ਨੂੰ ਸੱਟਾਂ ਲੱਗ ਗਈਆਂ, ਕਿਸੇ ਦੀ ਅੱਖ ਨਿਕਲ ਗਈ, ਕਿਸੇ ਦਾ ਗੁੱਟ ਨਿਕਲ ਗਿਆ। ਇਹ ਬਹੁਤ ਜ਼ਿਆਦਾ ਜਿਹੜੀ ਖੱਟਰ ਸਰਕਾਰ ਹੈ, ਇਹ ਕੋਈ ਦੁਸ਼ਮਣਾਂ ਨਾਲੋਂ, ਪਾਕਿਸਤਾਨ ਨਾਲੋਂ ਕੋਈ ਘੱਟ ਨਹੀਂ ਰਹਿ ਗਈ।
ਅਸੀਂ ਆਪਦੇ ਹੱਕਾਂ ਲਈ ਆਏ ਆ, ਸ਼ਾਂਤਪੂਰਵਕ ਨਾਲ ਅਸੀਂ ਇੱਥੇ ਆਪਦਾ ਸੰਘਰਸ਼ ਕਰਨ ਡਏ ਆ, ਸਾਨੂੰ ਉਹ ਵੀ ਨਹੀਂ ਕਰਨ ਦੇਣ ਡੇ। ਲਗਾਤਾਰ ਸਵੇਰ ਦੀ ਗੋਲਾਬਾਰੀ ਫਾਇਰਿੰਗ ਹੋ ਰਹੀ ਆ, ਠੀਕ ਆ ਨਾ। ਲੋਕਾਂ ਦਾ ਇੱਥੇ ਦੋ ਤਿੰਨ ਸਾਡੇ ਜਵਾਨ ਵੀ ਮੇਰੇ ਸਾਹ ਸ਼ਹੀਦ ਹੋ ਗਏ, ਜਿਨ੍ਹਾਂ ਦਾ ਸਾਹ ਘੁੱਟ ਗਏ, ਉਹਨਾਂ ਨੂੰ ਐਂਬੂਲੈਂਸਾਂ ਲੈ ਕੇ ਇੱਥੇ ਐਂਬੂਲੈਂਸਾਂ ਤੇ ਵੀ ਗੋਲੇ ਦਾਗੇ ਇਹਨਾਂ ਨੇ। ਐਂਬੂਲੈਂਸਾਂ ਇੱਥੇ ਆਈਆਂ, ਉਹ ਵੀ ਵਿਚਾਰੇ ਭਜਾ ਗਏ ਐਂਬੂਲੈਂਸ ਵਾਲੇ, ਬੈਗ ਲੈ ਕੇ ਗਏ, ਉਹਨਾਂ ਉੱਤੇ ਵੀ ਗੋਲੇ ਦਾਗੇ ਗਏ ਆ। ਬਹੁਤ ਜ਼ਿਆਦਾ ਮਾੜਾ ਇਹ ਸਰਕਾਰ ਕਰ ਰਹੀ ਆ।
ਤਾਂ ਦੇਖ ਸਕਦੇ ਹੋ, ਲੋਕ ਕਹਿੰਦੇ ਬਹੁਤ ਜ਼ਿਆਦਾ ਮਾੜਾ ਇਹ ਸਰਕਾਰ ਕਰ ਰਹੀ ਹੈ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰੋ ਤਾਂ ਜੋ ਪਤਾ ਲੱਗ ਸਕੇ ਪੰਜਾਬ haryana ਖਨੌਰੀ border ਤੇ ਕੀ ਹੋ ਰਿਹਾ ਹੈ। haryana ਪ੍ਰਸ਼ਾਸਨ ਲਗਾਤਾਰ ਅੱਗਿਓਂ ਗੋਲੇ ਆ ਜਿਹੜੇ ਦਾਗ ਰਿਹਾ। ਤਾਂ ਇੱਥੇ ਦੇਖ ਸਕਦੇ ਹੋ, ਇਹ ਬਿਲਕੁਲ ਇਹ ਸੜਕ ਹੈ, ਬਿਲਕੁਲ ਅੱਗੇ ਜਿਹੜੇ ਪ੍ਰਸ਼ਾਸਨ ਆ, haryana ਦਾ ਪ੍ਰਸ਼ਾਸਨ ਹੈ ਲਗਾਤਾਰ ਖੜਾ ਹੋਇਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇੱਥੇ ਲਗਾਤਾਰ ਜਿਹੜੇ ਗੋਲੇ ਨੇ ਦਾਗੇ ਜਾ ਰਹੇ ਨੇ, ਪਰ ਕਿਸਾਨ ਨੇ ਜਿਹੜੇ। ਹਾਂਜੀ, ਅੱਛਾ, ਤਾਂ ਇਹ 12 ਬੋਰ ਦੀ ਗੋਲੀ ਦਾ ਖੋਲ ਹੈ।
ਆ ਦੇਖੋ, ਖੋਲ ਸਾਨੂੰ ਉੱਥੇ ਮਿਲਿਆ ਆ।
ਗੋਲੀਆਂ ਮਾਰ ਰਹੇ ਨੇ ਯਾਰ, ਰਬੜ ਵਾਲੀਆਂ ਗੋਲੀਆਂ ਵੀਰੇ, ਰਬੜ।
ਆ ਦੇਖੋ ਆ।
ਆਹ ਧੱਕਾ ਹੋ ਰਿਹਾ ਜੀ, ਧੱਕਾ ਜਮਾ ਧੱਕਾ ਹੈ, ਨਜਾਇਜ਼ ਧੱਕਾ ਜੀ। ਬਾਈ 12 ਬੋਰ ਦੀ ਸਿੱਧੀਆਂ ਮਾਰਦੇ ਸਿੱਧੀਆਂ। ਜਿਹੜੇ ਸਾਡੇ ਮੁੰਡੇ ਚੱਕੇ ਗਏ ਨੇ
ਇਹਨਾਂ ਨੇ, ਸਾਡੇ ਬਹੁਤ ਮੁੰਡੇ ਚੱਕੇ ਨੇ। ਇਹ ਕੋਈ ਰੂਲ ਨਹੀਂ ਹੈਗਾ, ਕਾਨੂੰਨ ਨਹੀਂ ਹੈਗਾ। ਇਹ ਫਾਇਰ ਚਲਾਉਣਾ ਇਹ ਕਿਹੜੇ ਲਾ ਚ ਲਿਖਿਆ ਕਿੱਥੇ ਆ? ਇਹ ਕੋਈ ਗੱਲਾਂ ਜੋ ਗੱਲ ਆ?
ਤਾਂ ਦੇਖ ਸਕਦੇ ਹੋ ਲਗਾਤਾਰ ਲੋਕਾਂ ਦੇ ਸੱਟਾਂ ਨੇ ਜਿਹੜੀਆਂ ਵੱਜੀਆਂ ਨੇ, ਇੱਥੇ ਲਗਾਤਾਰ ਗੋਲੇ ਨੇ ਸਿੱਟੇ ਜਾ ਰਹੇ ਨੇ। 12 ਬੋਰ ਦਾ ਕਹਿੰਦੇ ਖੋਲ ਹੈ ਜਿਹੜਾ ਮਿਲਿਆ, 12 ਬੋਰ ਦਾ ਖੋਲ ਹੈ।
ਇੱਕ ਮਿੰਟ, ਇੱਕ ਮਿੰਟ। ਮੇਰੇ ਹੀ ਉਹਨਾਂ ਨੇ ਉਹ ਮਾਰਿਆ ਜੀ, ਉਹ ਬੰਬ ਪਟਾਕਾ ਹੀ ਨਹੀਂ ਪੈਂਦਾ, ਸਿਰ ਤੇ ਮਾਰਿਆ ਜੀ ਉਹਨਾਂ ਨੇ। ਮੈਨੂੰ 10 ਮਿੰਟ ਪਤਾ ਹੀ ਨਹੀਂ ਲੱਗਾ ਮੈਂ ਕਿੱਥੇ ਪਿਆ, ਆਲੇ ਦੁਆਲੇ ਧੂੰਆਂ ਹੋ ਗਿਆ, ਚਾਰ ਜਣੇ ਮੈਨੂੰ ਚੱਕ ਕੇ ਮਸਾਂ ਲੈ ਕੇ ਆਏ ਉੱਥੋਂ।
ਇਹ ਕੋਈ ਡੈਮੋਕ੍ਰੇਸੀ ਤਾਂ ਨਹੀਂ ਹੈਗੀ। ਇਹ ਇੰਡੀਆ ਕਹਿੰਦੇ ਡੈਮੋਕ੍ਰੇਸੀ ਉਹ ਆ, ਤੇ ਇੱਥੇ ਕੋਈ ਡੈਮੋਕ੍ਰੇਸੀ ਆ?
ਕਰ ਦੋ।
ਬਾਈ ਪੰਜਾਬ ਸਰਕਾਰ ਸੁੱਤੀ ਪਈ ਆ। ਉਰੇ ਆ ਕੇ ਭਗਵੰਤ ਮਾਨ ਨੂੰ ਚਾਹੀਦਾ, ਜਿਹੜਾ ਕਹਿੰਦਾ ਸੀ ਸਾਡੇ ਨਾਲ ਮੰਡੀਰਾਂ ਫਲਾਨਾ ਨੇ, ਉਰੇ ਆਵੇ ਭਗਵੰਤ ਮਾਨ।
ਬਾਈ ਮੁੰਡੇ ਵੀ ਚੱਕ ਕੇ ਲੈ ਗਏ, ਮੁੰਡੇ ਵੀ ਚੱਕੇ ਗਏ, ਮੁੰਡੇ ਵੀਰੇ ਚੱਕੇ ਗਏ।
ਹਰਿਆਣੇ ਵਾਲੇ ਮੁੰਡੇ ਚੱਕ ਕੇ ਲਗਾਏ?
ਮੁੰਡੇ ਵੀਰੇ ਚੱਕੇ ਗਏ ਉੱਥੋਂ।
ਕਿੰਨੇ ਮੁੰਡੇ ਚੱਕ ਕੇ ਲੈ ਕੇ ਗਏ?
ਮੁੰਡੇ ਘੱਟੋ ਘੱਟ ਨਹੀਂ ਉਹ 10-15 ਮੁੰਡੇ ਚੱਕ ਕੇ ਲੈ ਗਏ।
ਮੁੰਡੇ ਵੀਰੇ ਚੱਕ ਕੇ ਲੈ ਗਏ।
ਤਾਂ 10-15 ਮੁੰਡੇ ਨੇ ਜੇ ਬਾਈ ਕਹਿੰਦੇ ਜਿਹੜੇ ਚੱਕੇ ਗਏ ਨੇ। ਤਾਂ ਦੇਖ ਸਕਦੇ ਹੋ ਤੁਸੀਂ, ਅਗਲੇ ਪਾਸੇ ਦੇਖ ਸਕਦੇ ਹੋ ਤੁਸੀਂ, ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾਏ ਆ। haryana ਪ੍ਰਸ਼ਾਸਨ ਹੈ ਜਿਹੜਾ ਲਗਾਤਾਰ 12 ਬੋਰ ਦੇ ਫਾਇਰ ਚੱਲੇ ਨੇ ਬਾਈ, ਦਿਖਾ ਦਿਓ।
ਬਾਈ 12 ਬੋਰ ਦੇ ਅੱਗੋਂ ਫਾਇਰ ਆਏ ਨੇ ਸਿੱਧੇ, ਅੱਗੇ ਸੀ border ਤੇ।
ਆਹ ਜਿਹੜੇ ਬਾਈਆਂ ਨੇ ਫਾਇਰ ਜਿਹੜਾ 12 ਬੋਰ ਦਾ ਫਾਇਰ ਆ ਕਹਿੰਦੇ ਚੱਲਿਆ, ਦੇਖ ਸਕਦੇ ਹੋ ਤੁਸੀਂ,
ਇਹ ਬਜ਼ੁਰਗ ਬਜ਼ੁਰਗ ਦੇ ਮਾਰੀ ਜਿਹਨੂੰ ਐਂਬੂਲੈਂਸ ਲੈ ਗਈ ਚੱਕ ਕੇ।
ਐਂਬੂਲੈਂਸ ਲੈ ਗਈ ਜੀ?
ਲੈ ਗਈ ਆ ਬਾਈ ਜੀ। ਇਹ ਵੀ ਹੋ ਸਕਦਾ ਜੀ ਉਹ ਨੌਜਵਾਨ ਸ਼ਹੀਦ ਵੀ ਹੋ ਜਾਣ, ਉਹ ਬਜ਼ੁਰਗ ਸ਼ਹਾਦਤ ਵੀ ਹੋ ਸਕਦੀ ਹੈ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ, ਸਰਕਾਰ ਕੀ ਸਾਨੂੰ ਐਲਾਨੀਆ ਤੌਰ ਤੇ ਇਹ ਕਹਿੰਦੀ ਹੈ ਵੀ ਅੱਜ ਤੋਂ ਇਹ ਅੰਤਰਰਾਸ਼ਟਰੀ border ਹੈ? ਕਿਉਂਕਿ ਹਾਲਾਤ ਇੱਥੇ ਅੰਤਰਰਾਸ਼ਟਰੀ border ਦੇ ਨੇ।
ਜਿਹੜਾ ਗੋਲਾ ਹੋਰ ਦਾਗ ਦਿੱਤਾ ਗਿਆ, ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਲਗਾਤਾਰ ਜਿਹੜੇ ਗੋਲੇ ਨੇ ਉਹ ਦਾਗੇ ਜਾ ਰਹੇ ਨੇ। Punjab haryana border ਖਨੌਰੀ ਤੇ ਜਿਸ ਤਰੀਕੇ ਦਾ ਮਾਹੌਲ ਹੈ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ ਕਿ haryana ਪ੍ਰਸ਼ਾਸਨ ਕਿਸ ਤਰੀਕੇ ਦੀਆਂ ਗਤੀਵਿਧੀਆਂ ਹੋ ਰਹੀਆਂ ਨੇ, ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਪਰ ਗੋਲੇ ਨੇ ਜਿਹੜੇ ਲਗਾਤਾਰ ਦਾਗੇ ਜਾ ਰਹੇ ਨੇ। 12 ਬੋਰ ਦੇ ਖੋਲ ਨੇ ਜਿਹੜੇ ਉਹ ਵੀ ਕਿਸਾਨਾਂ ਨੇ ਦਿਖਾਏ ਨੇ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ Punjab haryana ਖਨੌਰੀ border ਤੋਂ। ਤਾਂ ਇੱਧਰਲੇ ਪਾਸੇ ਹਾਂਜੀ ਹਾਂ, ਹਾਂਜੀ,
ਕਰਤੂਤ ਇਹਨਾਂ ਦੀ।
ਆ ਵੇਖੋ ਕਰਤੂਤ ਇਹ ਰਬੜ ਦੀਆਂ ਗੋਲੀਆਂ ਮਾਰਨ।
ਆ ਦੇਖੋ, ਰਬੜ ਦੀਆਂ ਗੋਲੀਆਂ ਨੇ, ਬਾਈ ਦੇ ਸੱਟ ਵੱਜੀ ਆ ਬਹੁਤ। ਤਾਂ ਇੱਧਰ ਵੀ ਦੇਖ ਸਕਦੇ ਹੋ, ਤੁਹਾਡੇ ਵੀ ਰਬੜ ਦੀ ਗੋਲੀ ਵੱਜੀ ਬਾਈ?
ਰਬੜ ਦੀ ਗੋਲੀ ਸ਼ਾਂਤੀਪੁਰ। ਆ ਦੇਖੋ ਇੱਧਰ, ਆ ਕੈਮਰਾਮੈਨ ਜੀ ਵਿਖਾਓ ਕੈਮਰਾਮੈਨ ਨੂੰ। ਉਹ ਕੈਮਰਾਮੈਨ ਜੀ, ਇੱਧਰ ਸ਼ਰੇ ਵੇਖੋ। ਹੁਣ ਲੋਰ ਲਾ ਕੇ ਮੈਂ ਵਿਖਾ ਨਹੀਂ ਸਕਦਾ, ਆ ਤੁਸੀਂ ਬਾਹਰੋਂ ਲੋਰ ਵੇਖ ਲਓ।
ਦੇਖ ਸਕਦੇ ਹੋ ਲਗਾਤਾਰ, ਤੁਸੀਂ ਦੇਖ ਸਕਦੇ ਹੋ punjab haryana
ਵੀਰ ਜੀ,
ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ, ਲਗਾਤਾਰ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਜਿਹੜੀਆਂ punjab haryana border ਤੇ। ਤਾਂ ਲਗਾਤਾਰ ਇਧਰਲੇ ਪਾਸੇ ਦੇਖ ਸਕਦੇ ਹੋ, ਜਿੱਥੇ ਅਸੀਂ ਖੜੇ ਸੀ ਉੱਥੇ ਜਿਹੜਾ ਗੋਲਾ ਲਗਾਤਾਰ ਦਾਗਿਆ ਗਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ punjab haryana border ਤੋਂ, ਜਿੱਥੇ ਲਗਾਤਾਰ ਕਿਸਾਨਾਂ ਤੇ ਗੋਲੇ ਨੇ ਜਿਹੜੇ ਆ ਦਾਗੇ ਜਾ ਰਹੇ ਨੇ। ਦੇਖ ਸਕਦੇ ਹੋ ਤੁਸੀਂ ਬਿਲਕੁਲ ਤਸਵੀਰਾਂ punjab haryana ਖਨੌਰੀ border ਦੀਆਂ। ਤਾਂ ਕਿਸ ਤਰੀਕੇ ਦਾ ਮਾਹੌਲ ਹੈ ਜਿਹੜਾ ਇੱਥੇ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ। punjab haryana ਖਨੌਰੀ border ਤੇ ਜਿਹੜੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ।
ਮੋਦੀ ਸਰਕਾਰ ਦੀ ਜੜ ਪੁੱਟੀ ਜਾਊਗੀ। ਆ ਕਿਸੇ ਦਾ ਕੋਈ ਦੀਵਾ ਜਗਾਉਣ ਵਾਲਾ ਨਹੀਂ ਰਹਿਣਾ ਮੋਦੀ ਦਾ। ਮੋਦੀ ਆ ਗਈ ਸਮਝ, ਅਸੀਂ ਇਹ ਦੇਸ਼ ਦੇ ਵਾਸੀ ਹਾਂ, ਜਿਨ੍ਹਾਂ ਤੋਂ ਤਾਂ ਕੀ ਕੀ ਹਾਲਾਤ ਹੋਏ ਪਏ ਨੇ।
ਤਾਂ ਦੇਖ ਸਕਦੇ ਹੋ, ਆ ਜਾਓ ਇੱਧਰ ਨੂੰ।
ਲਿਆਇਆ ਭਾਈ ਰਹੇ, ਦੇਖ ਛਾਤੀ 'ਤੇ ਮਾਰਿਆ ਭਾਈ ਸਿੱਧਾ ਯਾਰ।
ਤਾਂ ਦੇਖ ਸਕਦੇ ਹੋ ਖੜਾ ਹੋਇਆ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਲਗਾਤਾਰ ਜਿਹੜੇ ਗੋਲੇ ਨੇ ਦਾਗੇ ਜਾ ਰਹੇ ਨੇ, ਪਰ ਕਿਸਾਨ ਨੇ ਜਿਹੜੇ। ਹਾਂਜੀ, ਅੱਛਾ, ਤਾਂ ਇਹ 12 ਬੋਰ ਦੀ ਗੋਲੀ ਦਾ ਖੋਲ ਹੈ।
ਆ ਦੇਖੋ ਖੋਲ ਸਾਨੂੰ ਉੱਥੇ ਮਿਲਿਆ ਆ।
ਗੋਲੀਆਂ ਮਾਰ ਰਹੇ ਨੇ ਯਾਰ, ਰਬੜ ਵਾਲੀਆਂ ਗੋਲੀਆਂ ਵੀਰੇ।
ਆ ਦੇਖੋ, ਆ
ਧੱਕਾ ਹੋ ਰਿਹਾ ਜੀ, ਧੱਕਾ ਜਮਾ ਧੱਕਾ ਹੈ, ਨਜਾਇਜ਼ ਧੱਕਾ ਜੀ। ਬਾਈ 12 ਬੋਰ ਦੀ ਸਿੱਧੀਆਂ ਮਾਰਦੇ ਸਿੱਧੀਆਂ।
ਜਿਹੜੇ ਸਾਡੇ ਮੁੰਡੇ ਚੱਕੇ ਗਏ ਨੇ
ਇਹਨਾਂ ਨੇ, ਸਾਡੇ ਬਹੁਤ ਮੁੰਡੇ ਚੱਕੇ ਨੇ। ਇਹ ਕੋਈ ਰੂਲ ਨਹੀਂ ਹੈਗਾ, ਕਾਨੂੰਨ ਨਹੀਂ ਹੈਗਾ, ਇਹ ਫਾਇਰ ਚਲਾਉਣਾ ਇਹ ਕਿਹੜੇ ਲਾ ਚ ਲਿਖਿਆ ਕਿੱਥੇ ਆ? ਇਹ ਕੋਈ ਗੱਲਾਂ ਚੋਂ ਗੱਲ ਆ?
ਤਾਂ ਦੇਖ ਸਕਦੇ ਹੋ ਲਗਾਤਾਰ ਲੋਕਾਂ ਦੇ ਸੱਟਾਂ ਨੇ ਜਿਹੜੀਆਂ ਵੱਜੀਆਂ ਨੇ, ਇੱਥੇ ਲਗਾਤਾਰ ਗੋਲੇ ਨੇ ਸੱਟੇ ਜਾ ਰਹੇ ਨੇ। 12 ਬੋਰ ਦਾ ਕਹਿੰਦੇ ਖੋਲ ਹੈ ਜਿਹੜਾ ਮਿਲਿਆ, 12 ਬੋਰ ਦਾ ਖੋਲ ਹੈ।
ਇੱਕ ਮਿੰਟ, ਮੇਰੇ ਹੀ ਉਹਨਾਂ ਨੇ ਉਹ ਮਾਰਿਆ ਜੀ, ਉਹ ਬੰਬ ਪਟਾਕਾ ਹੀ ਨਹੀਂ ਪੈਂਦਾ, ਸਿਰ ਤੇ ਮਾਰਿਆ ਜੀ ਉਹਨਾਂ ਨੇ। ਮੈਨੂੰ 10 ਮਿੰਟ ਪਤਾ ਹੀ ਨਹੀਂ ਲੱਗਾ ਮੈਂ ਕਿੱਥੇ ਪਿਆ, ਵਾਲੇ ਧੂੰਆਂ ਹੋ ਗਿਆ, ਚਾਰ ਜਣੇ ਮੈਨੂੰ ਚੱਕ ਕੇ ਮਸਾਂ ਲੈ ਕੇ ਆਏ ਉੱਥੋਂ।
ਇਹ ਕੋਈ ਡੈਮੋਕ੍ਰੇਸੀ ਤਾਂ ਨਹੀਂ ਹੈਗੀ। ਇਹ ਇੰਡੀਆ ਕਹਿੰਦੇ ਡੈਮੋਕ੍ਰੇਸੀ ਉਹ ਆ, ਤੇ ਇੱਥੇ ਕੋਈ ਡੈਮੋਕ੍ਰੇਸੀ ਆ?
ਕਰ ਦੋ
ਬਾਈ। ਪੰਜਾਬ ਸਰਕਾਰ ਸੁੱਤੀ ਪਈ ਆ। ਉਰੇ ਆ ਕੇ ਭਗਵੰਤ ਮਾਨ ਨੂੰ ਚਾਹੀਦਾ, ਜਿਹੜਾ ਕਹਿੰਦਾ ਸੀ ਸਾਡੇ ਨਾਲ ਮੰਡੀਰਾਂ ਫਲਾਣਾ ਨੇ, ਉਰੇ ਆਵੇ ਭਗਵੰਤ ਮਾਨ।
ਬਾਈ ਮੁੰਡੇ ਵੀ ਚੱਕ ਕੇ ਲੈ ਗਏ, ਮੁੰਡੇ ਵੀ ਚੱਕੇ ਗਏ, ਮੁੰਡੇ ਵੀਰੇ ਚੱਕੇ ਗਏ।
ਹਰਿਆਣੇ ਵਾਲੇ ਮੁੰਡੇ ਚੱਕ ਕੇ ਲਗਾਏ, ਕਿੰਨੇ ਮੁੰਡੇ ਚੱਕ ਕੇ ਲੈ ਕੇ ਗਏ?
ਮੁੰਡੇ ਵੀਰੇ ਚੱਕੇ ਗਏ ਉੱਥੋਂ।
ਮੁੰਡੇ ਘੱਟੋ ਘੱਟ ਨਹੀਂ ਉਹ 10-15 ਮੁੰਡੇ ਚੱਕ ਕੇ ਲੈ ਗਏ।
ਮੁੰਡੇ ਵੀਰੇ ਚੱਕ ਕੇ ਲੈ ਗਏ।
10-15 ਮੁੰਡੇ ਨੇ ਜੇ ਬਾਈ ਕਹਿੰਦੇ ਜਿਹੜੇ ਚੱਕੇ ਗਏ ਨੇ। ਤਾਂ ਦੇਖ ਸਕਦੇ ਹੋ ਤੁਸੀਂ, ਅਗਲੇ ਪਾਸੇ ਦੇਖ ਸਕਦੇ ਹੋ ਤੁਸੀਂ, ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾਏ ਆ। haryana ਪ੍ਰਸ਼ਾਸਨ ਹੈ ਜਿਹੜਾ ਲਗਾਤਾਰ 12 ਬੋਰ ਦੇ ਫਾਇਰ ਚੱਲੇ ਨੇ ਬਾਈ, ਦਿਖਾ ਦਿਓ।
ਬਾਈ 12 ਬੋਰ ਦੇ ਅੱਗੋਂ ਫਾਇਰ ਆਏ ਨੇ ਸਿੱਧੇ, ਅੱਗੇ ਸੀ border ਤੇ।
ਆਹ ਜਿਹੜੇ ਬਾਈਆਂ ਨੇ ਫਾਇਰ ਜਿਹੜਾ 12 ਬੋਰ ਦਾ ਫਾਇਰ ਆ ਕਹਿੰਦੇ ਚੱਲਿਆ, ਦੇਖ ਸਕਦੇ ਹੋ ਤੁਸੀਂ,
ਇਹ ਬਜ਼ੁਰਗ ਬਜ਼ੁਰਗ ਦੇ ਮਾਰੀ ਜਿਹਨੂੰ ਐਂਬੂਲੈਂਸ ਲੈ ਗਈ ਚੱਕ ਕੇ।
ਐਂਬੂਲੈਂਸ ਲੈ ਗਈ ਜੀ,
ਲੈ ਗਈ ਆ ਬਾਈ ਜੀ। ਇਹ ਵੀ ਹੋ ਸਕਦਾ ਜੀ ਉਹ ਨੌਜਵਾਨ ਸ਼ਹੀਦ ਵੀ ਹੋ ਜਾਣ, ਉਹ ਬਜ਼ੁਰਗ ਸ਼ਹਾਦਤ ਵੀ ਹੋ ਸਕਦੀ ਹੈ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ, ਸਰਕਾਰ ਕੀ ਸਾਨੂੰ ਐਲਾਨੀਆਂ ਤੌਰ ਤੇ ਇਹ ਕਹਿੰਦੀ ਹੈ ਵੀ ਅੱਜ ਤੋਂ ਇਹ ਅੰਤਰਰਾਸ਼ਟਰੀ border ਹੈ? ਕਿਉਂਕਿ ਹਾਲਾਤ ਇੱਥੇ ਅੰਤਰਰਾਸ਼ਟਰੀ border ਦੇ ਨੇ।
ਜਿਹੜਾ ਗੋਲਾ ਹੋਰ ਦਾਗ ਦਿੱਤਾ ਗਿਆ, ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਲਗਾਤਾਰ ਜਿਹੜੇ ਗੋਲੇ ਨੇ ਉਹ ਦਾਗੇ ਜਾ ਰਹੇ ਨੇ। Punjab haryana border ਖਨੌਰੀ ਤੇ ਜਿਸ ਤਰੀਕੇ ਦਾ ਮਾਹੌਲ ਹੈ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ ਕਿ haryana ਪ੍ਰਸ਼ਾਸਨ ਕਿਸ ਤਰੀਕੇ ਦੀਆਂ ਗਤੀਵਿਧੀਆਂ ਹੋ ਰਹੀਆਂ ਨੇ, ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਪਰ ਗੋਲੇ ਨੇ ਜਿਹੜੇ ਲਗਾਤਾਰ ਦਾਗੇ ਜਾ ਰਹੇ ਨੇ। 12 ਬੋਰ ਦੇ ਖੋਲ ਨੇ ਜਿਹੜੇ ਉਹ ਵੀ ਕਿਸਾਨਾਂ ਨੇ ਦਿਖਾਏ ਨੇ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ Punjab haryana ਖਨੌਰੀ border ਤੋਂ। ਤਾਂ ਇੱਧਰਲੇ ਪਾਸੇ ਹਾਂਜੀ
ਕਰਤੂਤ ਇਹਨਾਂ ਦੀ। ਹਾਂ ਹਾਂਜੀ, ਆ ਵੇਖੋ ਕਰਤੂਤ ਆ ਦੇਖੋ, ਇਹ ਰਬੜ ਦੀਆਂ ਗੋਲੀਆਂ ਮਾਰਨ।
ਰਬੜ ਦੀਆਂ ਗੋਲੀਆਂ ਨੇ, ਬਾਈ ਦੇ ਸੱਟ ਵੱਜੀ ਆ ਬਹੁਤ। ਤਾਂ ਇੱਧਰ ਵੀ ਦੇਖ ਸਕਦੇ ਹੋ, ਤੁਹਾਡੇ ਵੀ ਰਬੜ ਦੀ ਗੋਲੀ ਵੱਜੀ ਬਾਈ?
ਰਬੜ ਦੀ ਗੋਲੀ ਸ਼ਾਂਤੀਪੁਰ। ਆ ਦੇਖੋ ਇੱਧਰ, ਆ ਕੈਮਰਾਮੈਨ ਜੀ
ਦਿਖਾਤੇ ਆ ਬਾਈ,
ਵਿਖਾਓ ਕੈਮਰਾਮੈਨ ਨੂੰ। ਉਹ ਕੈਮਰਾਮੈਨ ਜੀ ਇੱਧਰ ਸ਼ਰੇ ਵੇਖੋ, ਹੁਣ ਲੋਰ ਲਾ ਕੇ ਮੈਂ ਵਿਖਾ ਨਹੀਂ ਸਕਦਾ, ਆ ਤੁਸੀਂ ਬਾਹਰੋਂ ਲੋਰ ਵੇਖ ਲਓ।
ਦੇਖ ਸਕਦੇ ਹੋ ਲਗਾਤਾਰ ਤੁਸੀਂ ਦੇਖ ਸਕਦੇ ਹੋ Punjab haryana
ਜੀ।
ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ, ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਜਿਹੜੀਆਂ Punjab haryana border ਤੇ। ਤਾਂ ਲਗਾਤਾਰ ਇਧਰਲੇ ਪਾਸੇ ਦੇਖ ਸਕਦੇ ਹੋ ਜਿੱਥੇ ਅਸੀਂ ਖੜੇ ਸੀ ਉੱਥੇ ਜਿਹੜਾ ਗੋਲਾ ਲਗਾਤਾਰ ਦਾਗਿਆ ਗਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Punjab haryana border ਤੋਂ, ਜਿੱਥੇ ਲਗਾਤਾਰ ਕਿਸਾਨਾਂ ਤੇ ਗੋਲੇ ਨੇ ਜਿਹੜੇ ਆ ਦਾਗੇ ਜਾ ਰਹੇ ਨੇ। ਦੇਖ ਸਕਦੇ ਹੋ ਤੁਸੀਂ ਬਿਲਕੁਲ ਤਸਵੀਰਾਂ Punjab haryana ਖਨੌਰੀ border ਦੀਆਂ। ਤਾਂ ਕਿਸ ਤਰੀਕੇ ਦਾ ਮਾਹੌਲ ਹੈ ਜਿਹੜਾ ਇੱਥੇ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ। Punjab haryana ਖਨੌਰੀ border ਤੇ ਜਿਹੜੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ।
ਮੋਦੀ ਸਰਕਾਰ ਦੀ ਜੜ ਪੁੱਟੀ ਜਾਊਗੀ। ਆਗੀ ਸਮਝ ਦਾ ਕੋਈ ਦੀਵਾ ਜਗਾਉਣ ਵਾਲਾ ਨਹੀਂ ਰਹਿਣਾ ਮੋਦੀ ਦਾ। ਮੋਦੀ ਆਗੀ ਸਮਝ, ਅਸੀਂ ਇਹ ਦੇਸ਼ ਦੇ ਵਾਸੀ ਹਾਂ, ਜਿੰਨਾ ਤੋਂ ਨਾ ਕੀ ਹਾਲਾਤ ਹੋਏ ਪਏ ਨੇ ਸੈਂਕੜੇ।
ਤਾਂ ਦੇਖ ਸਕਦੇ ਹੋ, ਆ ਜਾਓ ਇੱਧਰ ਨੂੰ।
ਲਿਆਇਆ ਭਾਈ ਰਹੇ, ਦੇਖ ਛਾਤੀ 'ਤੇ ਮਾਰਿਆ ਭਾਈ ਸਿੱਧਾ ਯਾਰ।
ਦੇਖਿਆ ਤਾਂ ਗੋਲਾ ਦੇਖ ਸਕਦੇ ਹੋ, ਲਗਾਤਾਰ ਗੋਲੇ ਨੇ ਜਿਹੜੇ ਉਹ ਦਾਗੇ ਜਾ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਖਨੌਰੀ border ਤੋਂ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਗੋਲੇ ਨੇ ਜਿਹੜੇ ਦਾਗੇ ਜਾ ਰਹੇ ਨੇ। ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹਾਂਜੀ,
ਕਿਸੇ ਦਾ ਮੱਥਾ ਪਾਟ ਗਿਆ, ਲੱਤ 'ਤੇ ਗੋਲੀ ਮਾਰੀ, ਸਿੱਧੀ ਗੋਲੀ ਮਾਰੀ ਇੱਕ ਦੇ।
ਅੱਛਾ,
ਗੋਲੀ ਮਾਰੀ, ਸਿੱਧੀ ਢਿੱਡ 'ਚ ਗੋਲੀ ਮਾਰੀ ਇੱਕ ਮੁੰਡੇ ਦੇ।
ਧੂਏ ਵਾਲਾ ਛੱਡ ਕੇ ਵਿੱਚ 12 ਬੋਰ ਦੇ ਫਾਇਰ ਮਾਰਦੇ ਆ ਜੀ।
ਅੱਛਾ, ਤਾਂ ਉਹ ਦੇਖ ਸਕਦੇ ਹੋ ਬਿਲਕੁਲ ਸਾਹਮਣੇ ਜਿਹੜੇ ਗੋਲੇ ਲਗਾਤਾਰ ਦਾਗੇ ਜਾ ਰਹੇ ਨੇ।
ਇਹ ਆਗੂਆਂ ਨੂੰ ਬੇਨਤੀ ਆ ਬਈ ਜਿਹੜੇ ਮੇਨ ਆਗੂ ਨੇ ਮੂਹਰੇ ਆ ਕੇ ਕੋਈ ਰਣਨੀਤੀ ਬਣਾਓ, ਕਿਉਂ ਨੌਜਵਾਨਾਂ ਦਾ ਘਾਣ ਕਰਾਇਆ? ਸੈਂਕੜੇ ਨੌਜਵਾਨ ਜ਼ਖਮੀ ਹੋਣ ਲੱਗ ਰਹੇ ਨੇ। ਆਪ ਆਗੂ ਨੇ ਜਿਹੜੇ ਪਿੱਛੇ ਬੈਠੇ ਨੇ, ਨੌਜਵਾਨਾਂ ਦਾ ਨੁਕਸਾਨ ਹੋਣ ਲੱਗ ਰਿਹਾ।
ਤੁਸੀਂ ਲਗਾਤਾਰ ਜਿਹੜੇ ਕਿਸਾਨ ਨੇ, ਬਹੁਤ ਜ਼ਿਆਦਾ ਕਿਸਾਨ ਖੇਤੋਂ ਖੇਤੀ ਹੋ ਚੁੱਕੇ ਨੇ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਖਨੌਰੀ border ਤੋਂ, ਜਿੱਥੇ ਲਗਾਤਾਰ ਗੋਲੇ ਨੇ ਜਿਹੜੇ ਦਾਗੇ ਜਾ ਰਹੇ ਨੇ। ਤਾਂ ਗੋਲਾ ਲਗਾਤਾਰ।
ਸਿੱਟਿਆ ਗਿਆ ਦੀਵਾਰ ਤੇ ਫੇਰ ਤਾਂ ਇਸ ਤਰੀਕੇ ਦਾ ਧੂੰਆਂਧਾਰ ਮਾਹੌਲ ਹੈ ਜਿਹੜਾ ਉਹ ਦੇਖ ਸਕਦੇ ਹੋ। ਅੱਗੇ ਲਗਾਤਾਰ ਗੋਲੇ ਕਿਸਾਨਾਂ ਦੇ ਉੱਪਰ haryana ਪ੍ਰਸ਼ਾਸਨ ਵੱਲੋਂ ਦਾਗੇ ਜਾ ਰਹੇ ਨੇ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ।